ਦਿਨ ਬਹੁਤ ਗਰਮੀ ਹੁੰਦੀ ਹੈ। ਕਾਂ ਉੱਡਦਾ ਹੋਇਆ ਜਾ ਰਿਹਾ ਹੁੰਦਾ ਹੈ। ਉਸ ਨੂੰ ਬਹੁਤ ਪਿਆਸ ਲੱਗੀ ਹੁੰਦੀ ਹੈ। ਹਾਏ ਰੱਬਾ, ਕਿੰਨੀ ਪਿਆਸ ਲੱਗੀ ਹੈ, ਮੇਰਾ ਗਲਾ ਸੁੱਕ ਰਿਹਾ, ਕਿਤੇ ਪਾਣੀ ਮਿਲ ਜਾਵੇ ਤਾਂ ਜਾਨ ਬਚ ਜਾਵੇ। ਕਾਂ ਇੱਧਰ ਉੱਧਰ ਉੱਡਦਾ ਹੈ ਪਾਣੀ ਦੀ ਭਾਲ ਵਿੱਚ। ਉਸ ਨੂੰ ਇਹਦੇ ਵਿੱਚ ਇੱਕ ਘੜਾ ਵਿਖਾਈ ਦਿੰਦਾ ਹੈ। ਖੁਸ਼ ਹੋ ਜਾਂਦਾ ਹੈ, ਛੇਤੀ ਹੇਠਾਂ ਆਉਂਦਾ ਹੈ। ਕਾਂ, ਉਹ ਆ ਰਿਹਾ ਪਾਣੀ, ਸ਼ੁਕਰ ਹੈ। ਕਾਂ ਘੜੇ ਨੇੜੇ ਜਾਂਦਾ ਹੈ ਤੇ ਅੰਦਰ ਝਾਕਦਾ ਤਾਂ ਇਸ ਵਿੱਚ ਪਾਣੀ ਬਹੁਤ ਥੋੜ੍ਹਾ ਹੁੰਦਾ ਹੈ। ਚੁੰਝ ਪਾਣੀ ਤੱਕ ਪਹੁੰਚ ਨਹੀਂ ਰਹੀ ਹੁੰਦੀ। ਕਾਂ ਨਿਰਾਸ਼ ਹੋ ਕੇ ਕਹਿੰਦਾ ਹੈ, ਹਾਏ, ਪਾਣੀ ਦਾ ਤਾਂ ਬਹੁਤ ਥੋੜ੍ਹਾ ਹੈ, ਮੇਰੀ ਚੁੰਝ ਤਾਂ ਪਾਣੀ ਤੱਕ ਪਹੁੰਚ ਨਹੀਂ ਰਹੀ, ਹੁਣ ਮੈਂ ਕੀ ਕਰਾਂ? ਕਾਂ ਪਰੇਸ਼ਾਨ ਹੋ ਕੇ ਘੜੇ ਦੇ ਆਲੇ ਦੁਆਲੇ ਘੁੰਮਣਾ ਸ਼ੁਰੂ ਕਰਦਾ ਹੈ, ਸੋਚਦਾ ਤੇ ਪਾਣੀ ਕਿਵੇਂ ਪੀਤਾ ਜਾਵੇ। ਅਚਾਨਕ ਕਾਂ ਨੂੰ ਇਹਦੇ ਕੁਝ ਕੰਕਰ ਵਿਖਾਈ ਦਿੰਦੇ ਹਨ। ਹਾਂ, ਮੈਨੂੰ ਇੱਕ ਤਰੀਕਾ ਮਿਲ ਗਿਆ। ਕਾਂ ਇੱਕ ਇੱਕ ਕਰਕੇ ਕੰਕਰ ਚੁੱਕਦਾ ਹੈ ਤੇ ਆਪਣੀ ਚੁੰਝ ਦੇ ਨਾਲ ਘੜੇ ਵਿੱਚ ਪਾਉਣਾ ਸ਼ੁਰੂ ਕਰ ਦਿੰਦਾ ਹੈ। ਘੜੇ ਵਿੱਚ ਕੰਕਰ ਪੈਂਦੇ ਹਨ, ਪਾਣੀ ਦਾ ਪੱਧਰ ਹੌਲੀ ਹੌਲੀ ਉੱਪਰ ਆਉਣਾ ਸ਼ੁਰੂ ਹੋ ਜਾਂਦਾ ਹੈ। ਕਾਂ ਲਗਾਤਾਰ ਕੰਕਰ ਪਾਉਂਦਾ ਰਹਿੰਦਾ ਹੈ। ਅਖੀਰਕਾਰ ਪਾਣੀ ਦਾ ਪੱਧਰ ਇੰਨਾ ਉੱਪਰ ਆ ਜਾਂਦਾ ਹੈ ਕਿ ਕਾਂ ਆਸਾਨੀ ਨਾਲ ਪਾਣੀ ਪੀ ਸਕਦਾ ਹੈ। ਕਾਂ ਪਾਣੀ ਪੀਂਦਾ ਹੋਇਆ ਕਹਿੰਦਾ ਹੈ, ਆਹ, ਹੁਣ ਮੇਰੀ ਪਿਆਸ ਬੁਝੀ, ਧੰਨਵਾਦ ਮੇਰੇ ਦਿਮਾਗ ਦਾ। ਕਾਂ ਨੇ ਰੱਜ ਕੇ ਪਾਣੀ ਪੀਤਾ ਤੇ ਫਿਰ ਉੱਡ ਗਿਆ। ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਸਿਆਣਪ ਨਾਲ ਹਰ ਮੁਸ਼ਕਲ ਦਾ ਹੱਲ ਕੱਢਿਆ ਜਾ ਸਕਦਾ ਹੈ।